ਕਿ ਮੈਂ ਮਹਾਦੇਵ ਦਾ ਸ਼ਿੰਗਾਰ ਕਰਦਾ, ਫਲਾਣਾ ਕਰਦਾ, ਉਹ ਕਰਦਾ, ਠੀਕ ਹੈ ਜੀ। ਹਰ ਦੁਨੀਆ ਕਹਿੰਦੇ ਜੀ ਮੈਂ ਕਰਤਾ ਜੀ ਇਹ ਫਲਾਣਾ। ਇਹ ਭੋਲੇ ਸ਼ੰਕਰ ਹੈ, ਇਹ ਸ਼ਿੰਗਾਰ ਨਹੀਂ, ਇਹ ਤਾਂ ਪ੍ਰੇਮ ਮੰਗਦੇ ਆ। ਤੁਸੀਂ ਓਰੀਜਨਲ ਦਾ ਸਿਰਫ ਇੱਕ ਕਾਪੀ ਨੂੰ ਅੱਗੇ ਕਾਪੀ ਕਰ ਸਕਦੇ ਹੋ, 100 ਕਾਪੀ ਕਰ ਲਓ, ਮਗਰ ਕਹਿੰਦਾ ਬਾਬੇ ਨੇ ਜਿਸ ਰੂਪ ਚ ਆਉਣਾ ਉਸੇ ਰੂਪ ਚ ਆਉਣਾ ਹੈ। ਇਹ ਹੱਥ ਜ਼ਰੂਰ ਤੁਹਾਨੂੰ ਮੇਰੇ ਨਜ਼ਰ ਆ ਰਿਹਾ, ਬੈਠਾ ਮੈਂ ਜ਼ਰੂਰ ਨਜ਼ਰ ਆ ਰਿਹਾ, ਉਹ ਕਰਾ ਉਹ ਰਿਹਾ, ਉਹ ਗਾਈਡਨੈਸ ਉਹ ਕਰ ਰਿਹਾ, ਉਹ ਅੰਦਰ ਉਹੀ ਬੈਠਾ ਹੋਇਆ ਹੈ, ਇੱਥੇ ਵੀ ਤੇ ਬਾਹਰ ਵੀ। ਮੰਨ ਲਓ ਮੈਂ ਬੈਠਾ ਇੱਥੇ ਆਗਿਆ ਦੇ ਨਾਲ ਬੈਠਾ, ਆਪਾਂ ਭੋਲੇ ਸ਼ੰਕਰ ਦੇ ਚਰਨਾਂ 'ਚ ਬਹਿਣਾ ਆਗਿਆ ਲੈ ਕੇ, ਬਿਨਾਂ ਆਗਿਆ ਤੋਂ ਨਹੀਂ ਬਹਿ ਸਕਦੇ। ਕਿ ਸ਼੍ਰੀ ਸ਼੍ਰੀ 108 ਮੰਡੇਸ਼ਵਰ ਸ਼ਿਵ ਦਾ ਨੰਦੀ ਮਨੂ ਚਾਵਲਾ ਮਹਾਕਾਲ ਭੈਰਵ ਅਖਾੜਾ, ਜੋ ਉਹਨਾਂ ਨੇ ਆਪਣੇ ਨਾਮ ਦੇ ਨਾਲ ਅਟੈਚ ਕੀਤਾ, ਜੋ ਮਾਲਕ ਦਾ ਹੁਕਮ ਆਇਆ ਤਦੇ ਹੋਇਆ। ਮੈਂ ਬਿਨਾਂ ਸਵਾਰਥ ਕਹਿੰਦਾ ਨਿਸ਼ਕੁਲ ਆ, ਮੈਂ 1 ਰੁਪਈਆ ਨਹੀਂ ਲੈਂਦਾ। ਉੱਥੇ ਕੋਈ ਆਪਾਂ ਮੈਂ ਕਰੋੜ ਰੁਪਏ ਲੈ ਗਿਆ ਜੀ, ਇਹ ਲਓ ਤੁਹਾਡੇ ਲਈ ਗਿਫਟ ਲਿਆ, ਸਾਡਾ ਕਾਰਜ ਹੋ ਗਿਆ। ਮੈਂ ਕਿਹਾ ਸਾਨੂੰ ਨਹੀਂ ਚਾਹੀਦੀ ਮਾਇਆ ਦੇਣ, ਮਾਇਆਪਤੀ ਖੁਦ ਮੇਰੇ ਕੋਲ ਹੈ, ਮੈਨੂੰ ਮਾਇਆ ਦੀ ਕੀ ਲੋੜ ਹੈ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਅਸੀਂ Ludhiana ਦੇ ਸ਼ਮਸ਼ਾਨ ਘਾਟ ਵਿੱਚ ਸਥਿਤ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਬੈਠੇ ਹਾਂ, ਜਿੱਥੇ ਪੂਰੇ ਭਾਰਤ ਦੇ ਵਿੱਚ ਸ਼ਿਵਰਾਤਰੀ ਨੂੰ ਲੈ ਕੇ ਤਿਆਰੀਆਂ ਚੱਲ ਰਹੀਆਂ ਨੇ ਤੇ ਉੱਥੇ ਹੀ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਵੀ ਜਿਹੜੀਆਂ ਤਿਆਰੀਆਂ ਜ਼ੋਰ ਸ਼ੋਰ ਨਾਲ ਚੱਲ ਰਹੀਆਂ ਨੇ। ਪਰ ਇੱਕ ਖਾਸ ਗੱਲ ਜਿਹੜੀ ਇੱਥੇ ਦੇਖਣ ਨੂੰ ਮਿਲ ਰਹੀ ਹੈ, ਇੱਥੇ ਇੱਕ ਮਨੂ ਚਾਵਲਾ ਜੀ ਮਹਾ ਭੋਲੇ ਦੇ ਭਗਤ ਨੇ ਤੇ ਉਹ ਜਿਹੜੇ ਹੈਗੇ ਨੇ ਸ਼ਿਵ ਭੋਲੇ ਦੇ ਸ਼ਿਵਲਿੰਗ ਦੇ ਉੱਤੇ ਜਿਹੜਾ ਸ਼ਿੰਗਾਰ ਕਰਦੇ ਨੇ ਤੇ ਦੱਸਿਆ ਜਾਂਦਾ ਹੈ ਵੀ ਹਰ ਸੋਮਵਾਰ ਕਰਦੇ ਨੇ ਇਹ। ਪਰ ਖਾਸ ਗੱਲ ਇਹ ਹੈ ਵੀ ਇਹਨਾਂ ਨੂੰ ਇਹ ਕਿਸੇ ਨੂੰ ਦੱਸਣਾ ਨਹੀਂ ਪੈਂਦਾ, ਕੋਈ ਤਸਵੀਰ ਨਹੀਂ ਦੇਖਦੇ। ਇਹਨਾਂ ਦੇ ਕਹਿਣ ਦੇ ਮੁਤਾਬਕ ਜਿਹੜੀ ਅੰਦਰੋਂ ਜਿਹੜੀ ਭਾਵਨਾ ਨਿਕਲਦੀ ਹੈ ਜਾਂ ਅੰਦਰੋਂ ਜਿਹੜੀ ਤਸਵੀਰ ਨਜ਼ਰ ਆਉਂਦੀ ਹੈ, ਉਹਦੇ ਹਿਸਾਬ ਨਾਲ ਹੀ ਇਹ ਤਸਵੀਰ ਬਣਾਉਂਦੇ ਨੇ। ਗੱਲਬਾਤ ਕਰ ਲੈਂਦੇ ਆ। ਮਨੂ ਚਾਵਲਾ ਜੀ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ Ludhiana Live ਦੇ ਵਿੱਚ।
ਜੈ ਸ਼ੰਕਰ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਭੋਲੇਨਾਥ ਦੀ ਨਗਰੀ ਚ ਆਏ ਹੋ, ਮਹਾਦੇਵ ਨੇ ਤੁਹਾਨੂੰ ਬੁਲਾਇਆ। ਹਰ ਹਰ ਮਹਾਦੇਵ।
ਜੀ ਬਿਲਕੁਲ, ਇਹ ਭੋਲੇਨਾਥ ਦੀ ਇਜਾਜ਼ਤ ਤੋਂ ਬਿਨਾਂ ਤਾਂ ਕੋਈ ਆ ਹੀ ਨਹੀਂ ਸਕਦਾ। ਜੇ ਉਹ ਬੁਲਾਉਂਦੇ ਨੇ ਤਾਂ ਫੇਰ ਹੀ ਇਹ ਆਉਂਦਾ, ਹਰ ਕੋਈ ਸ਼ਖਸ ਆਉਂਦਾ ਜਾਂ ਭਗਤ ਆਉਂਦਾ। ਪਰ ਜੇ ਆਪਾਂ ਗੱਲ ਕਰੀਏ ਵੀ ਇਹ ਜਿਹੜੇ ਤਸਵੀਰ ਤੁਸੀਂ ਅੱਜ ਬੜੀ ਸੋਹਣੀ ਲੱਗ ਰਹੀ ਹੈ ਭੋਲੇਨਾਥ ਦੀ ਤੁਸੀਂ ਕਰਵਾ ਰਹੇ ਹੋ, ਤੇ ਇਹ ਤੁਹਾਨੂੰ ਕਿੱਥੋਂ ਆਈਡੀਆ ਆਂਦਾ ਜਾਂ ਭੋਲੇਨਾਥ ਆਪ ਬੁਲਾਉਂਦੇ ਨੇ, ਕਿੱਦਾਂ, ਕੀ ਮਤਲਬ ਹੈ?
ਮੈਂ ਤੁਹਾਨੂੰ ਦੱਸਣ ਲੱਗਿਆ, ਤਸਵੀਰ ਨਹੀਂ ਬਣ ਰਹੀ ਹੈ, ਸਾਕਸ਼ਾਤ ਮਹਾਦੇਵ ਵਿਰਾਜਮਾਨ ਹੋ ਰਹੇ ਹੈ। ਇਹ ਸ੍ਰਿਸ਼ਟੀ ਚਲਾਉਣ ਵਾਲੇ ਮਹਾਦੇਵ, ਦੇਵੋ ਕੇ ਦੇਵ ਮਹਾਦੇਵ, ਕਹਿੰਦੇ ਕਾਲੋ ਕੇ ਕਾਲ ਮਹਾਕਾਲ, ਉਹ ਖੁਦ ਵਿਰਾਜਮਾਨ ਹੋ ਰਹੇ ਹੈ। ਹਾਲੇ ਤਾਂ ਤੁਹਾਨੂੰ ਤਸਵੀਰ ਲੱਗ ਰਹੀ ਹੈ, ਜਦੋਂ 15-20 ਮਿੰਟ ਬਾਅਦ ਬਾਬਾ ਜੀ ਤਿਆਰ ਹੋਣਗੇ, ਤੁਸੀਂ ਥੋੜ੍ਹੀ ਦੂਰ ਤੋਂ ਦੇਖੋਗੇ ਬਾਬਾ ਜੀ ਸਾਕਸ਼ਾਤ ਵਿਰਾਜਮਾਨ ਹੋਣਗੇ ਕਿ ਰਾਜਾ ਸਾਹਿਬ ਖੁਦ ਸਾਕਸ਼ਾਤ ਵਿਰਾਜਮਾਨ ਹੋਏ, ਕਿਉਂਕਿ ਇਹ ਕਾਪੀਰਾਈਟ ਨਹੀਂ ਹੈ, ਇਹ ਸਾਕਸ਼ਾਤ ਹੈ। ਕਿਉਂਕਿ ਆਪਾਂ ਇੱਕ ਸ਼ਿੰਗਾਰ, ਸਾਰੀ ਦੁਨੀਆ ਸ਼ਿੰਗਾਰ ਕਰਦੀ ਹੈ ਕਿ ਮੈਂ ਮਹਾਦੇਵ ਦਾ ਸ਼ਿੰਗਾਰ ਕਰਦਾ, ਫਲਾਣਾ ਕਰਦਾ, ਉਹ ਕਰਦਾ, ਠੀਕ ਹੈ ਜੀ। ਹਰ ਦੁਨੀਆ ਕਹਿੰਦੇ ਜੀ ਮੈਂ ਕਰਤਾ ਜੀ ਇਹ ਫਲਾਣਾ। ਇਹ ਭੋਲੇ ਸ਼ੰਕਰ ਹੈ, ਇਹ ਸ਼ਿੰਗਾਰ ਨਹੀਂ, ਇਹ ਤਾਂ ਪ੍ਰੇਮ ਮੰਗਦੇ ਆ, ਇਹ ਪ੍ਰੇਮ ਹੈ, ਇਹ ਸ਼ਿੰਗਾਰ ਨਹੀਂ ਹੈ। ਸ਼ਿੰਗਾਰ ਤੇ ਇੱਕ ਤੁਸੀਂ ਦੇਖ ਕੇ ਕਾਪੀਰਾਈਟ ਵੀ ਫੇਸਬੁੱਕ ਤੇ ਫੋਟੋ ਪਈ ਹੈ, ਕਾਪੀ ਮਾਰ ਲਓ, ਮਗਰ ਕਾਪੀ ਵੀ ਉਹ ਵੱਜੂਗੀ ਜਿਹੜੀ ਕਹਿਣ ਦਾ ਮਤਲਬ ਕਾਪੀ ਤੋਂ ਕਾਪੀ ਹੋਈ ਹੈ।
ਓਰੀਜਨਲ ਕਦੀ ਕਾਪੀ ਨਹੀਂ ਹੁੰਦੀ। ਤੁਸੀਂ ਓਰੀਜਨਲ ਦਾ ਸਿਰਫ ਇੱਕ ਕਾਪੀ ਨੂੰ ਅੱਗੇ ਕਾਪੀ ਕਰ ਸਕਦੇ ਹੋ, 100 ਕਾਪੀ ਕਰ ਲਓ, ਮਗਰ ਕਹਿੰਦਾ ਬਾਬੇ ਨੇ ਜਿਸ ਰੂਪ 'ਚ ਆਉਣਾ ਉਸੇ ਰੂਪ 'ਚ ਆਉਣਾ ਹੈ। ਹੁਣ ਤੁਸੀਂ ਦੇਖ ਲਓ, ਹੁਣ ਇੱਥੇ ਕੋਈ ਕਾਪੀ ਨਹੀਂ ਹੈ, ਇੱਥੇ ਸਿਰਫ ਸਾਕਸ਼ਾਤ ਹੈ। ਇਹ ਕਿਸੇ ਵੀ ਹੁਣ ਦੇਖੋ ਉਜੈਨ ਦੇ ਵਿੱਚ ਵੀ ਸ਼ਿੰਗਾਰ ਹੁੰਦਾ, ਮਗਰ ਇਹ ਜਿਹੜਾ ਬਾਬਾ ਜੀ ਸ਼ਮਸ਼ਾਨ ਦੇ ਵਿੱਚ ਵਿਰਾਜਮਾਨ ਹੁੰਦੇ ਆ, ਇਹ ਕਿਸੇ ਨਾਲ ਰੂਪ ਨਹੀਂ ਮਿਲਦਾ। ਕਿਉਂ? ਕਿਉਂਕਿ ਬਾਬਾ ਜੀ ਸਾਕਸ਼ਾਤ ਆਪ ਵਿਰਾਜਮਾਨ ਹੈ, ਸ਼ਮਸ਼ਾਨ 'ਚ ਹੀ ਹੈ ਕਿ ਬਾਬਾ ਜੀ ਦਾ ਮੇਨ ਸਥਾਨ ਤੇ ਸ਼ਮਸ਼ਾਨ ਦੇ ਵਿੱਚ ਹੀ ਹੈ। ਉਹ ਰਹਿੰਦੇ ਸ਼ਮਸ਼ਾਨ ਵਾਸੀ ਹੈ। ਕਿਉਂ ਕਹਿੰਦੇ ਹੈ?
ਮਹਾਕਾਲ ਇਹਨਾਂ ਨੂੰ ਕਿਹਾ ਗਿਆ ਆ ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦਾ ਸਵਰੂਪ ਤਿਆਰ ਕਰ ਰਹੇ ਹੋ ਤੇ ਇਹ ਤੁਹਾਨੂੰ ਕਿੱਦਾਂ ਮਤਲਬ ਸਿਹਤ ਮਿਲਦੀ ਹੈ ਵੀ ਜਾਂ ਕਿੱਦਾਂ ਤੁਸੀਂ ਇਹਨੂੰ ਤਿਆਰ ਕਰਦੇ ਹੋ, ਜਾਂ ਆਟੋਮੈਟਿਕਲੀ ਅੰਦਰੋਂ ਹੀ ਇਹ ਭਾਵਨਾ ਨਿਕਲਦੀ ਹੈ ਕਿ ਕਹਿੰਦੇ ਭਗਵਾਨ ਤਾਂ ਅੰਦਰ ਹੀ ਵਸਦਾ ਇਨਸਾਨ ਦੇ?
ਮੈਂ ਤੁਹਾਨੂੰ ਦੱਸਣ ਲੱਗਿਆ, ਪਹਿਲੀ ਗੱਲ ਇਹ ਹੱਥ ਜ਼ਰੂਰ ਤੁਹਾਨੂੰ ਮੇਰੇ ਨਜ਼ਰ ਆ ਰਿਹਾ, ਬੈਠਾ ਮੈਂ ਜ਼ਰੂਰ ਨਜ਼ਰ ਆ ਰਿਹਾ, ਉਹ ਕਰਾ ਉਹ ਰਿਹਾ, ਉਹ ਗਾਈਡਨੈਸ ਉਹ ਕਰ ਰਿਹਾ, ਉਹ ਅੰਦਰ ਉਹੀ ਬੈਠਾ ਹੋਇਆ ਇੱਥੇ ਵੀ ਤੇ ਬਾਹਰ ਵੀ। ਜਦੋਂ ਬਾਬੇ ਨੇ ਸੇਵਾ ਬਖਸ਼ੀ ਹੈ, ਸੇਵਾ ਬਖਸ਼ਣ ਤੋਂ ਪਹਿਲੇ ਇਹੋ ਇੱਕੋ ਗੱਲ ਹੋਈ ਸੀ, ਬਾਬਾ ਮੈਂ ਤੈਨੂੰ ਸਿਲੰਡਰ ਕਰਤਾ, ਹੁਣ ਤੂੰ ਦੇਖ ਲੈ ਕੀ ਕਰਾਉਣਾ, ਸ਼ਿੰਗਾਰ ਕਰਾ ਜਾਂ ਆਪਾਂ ਕਹਿਣਾ ਝਾੜੂ ਪੋਚੇ ਲਵਾ ਜਾਂ ਆਪਣੇ ਚੰਨਾ ਚਲਵਾ, ਜਿੱਥੇ ਮਰਜ਼ੀ ਜਿਹੜੀ ਸੇਵਾ ਦੇਂਗਾ ਮਨਜ਼ੂਰ ਹੈ। ਭਾਵੇਂ ਕਹੇਂਗਾ ਉੱਧਰ ਮੁਰਦੇ ਸੜ ਦੇ, ਮੁਰਦੇ ਸਾੜ ਉੱਥੇ, ਕਹਿੰਦਾ ਮਤਲਬ ਜਾਂ ਆਪ ਹੀ ਲੇਟ ਜਾ। ਬਾਬੇ ਨੇ ਇਹੋ ਗੱਲ, ਬਾਬਾ ਕਹਿੰਦਾ ਜਿੱਥੇ ਬਿਠਾਇਆ ਉੱਥੇ ਬੈਠਾ ਰਹਿ। ਹੁਣ ਇਹ ਸ਼ਿੰਗਾਰ ਦੀ ਸੇਵਾ ਵੀ ਹੈ, ਸੋਮਵਾਰ ਨੂੰ ਹੈ। ਇਸ ਸੇਵਾ ਤੋਂ ਅੱਗੇ ਸੇਵਾ ਮਿਲ ਰਹੀ ਹੈ, ਕਿਉਂਕਿ ਬਾਬਾ ਇਹਦਾ ਬਾਬਾ ਚਮਕੂਗਾ ਤੇ ਤਦੀ ਤੁਹਾਡੀ ਕਹਿੰਦਾ ਕਿਸਮਤ ਤਾਂ ਚੰਗਣੀ ਚਮਕਣੀ ਹੈ। ਜਿਹੜੀ ਸੰਗਤ ਆ ਰਹੀ ਹੈ, ਬਾਬੇ ਦਰਸ਼ਨ ਕਰ ਰਹੇ ਹੈ, ਉਹਨੂੰ ਦਰਸ਼ਨ ਉਹ ਆਪ ਹੀ ਕਰਵਾ ਰਿਹਾ ਜੋ ਬਾਬੇ ਦੀ ਮਰਜ਼ੀ ਹੈ। ਇਸ ਦੇਖ ਲਓ, ਇੱਕ ਤੁਸੀਂ ਸਵੇਰੇ ਆਓ ਸ਼ਿਵਲਿੰਗ ਤੁਹਾਨੂੰ ਇਕੱਲਾ ਮਿਲਣਾ ਹੈ, ਤੇ ਸੋਮਵਾਰ ਆਓ ਕਿ ਬਾਬਾ ਸ਼ਿਵਲਿੰਗ ਤੇ ਆਪ ਵਿਰਾਜਮਾਨ ਮਿਲਣਾ ਹੈ। ਕਿਉਂ ਸੋਮਵਾਰ ਕਿਉਂ ਬਾਬੇ ਨੇ ਚੁਣਿਆ? ਕਿਉਂ ਬਾਬੇ ਦਾ ਪ੍ਰਿਯ ਹੈ। ਬਾਬਾ ਕਹਿੰਦਾ ਸੋਮਵਾਰ ਹਲੇ ਦਿਨ ਹੀ ਮੈਂ ਹਰ ਅਲੱਗ ਅਲੱਗ ਰੂਪਾਂ 'ਚ ਸੰਗਤ ਨੂੰ ਦਰਸ਼ਨ ਦੇਣ ਆਉਣਾ ਹੈ। ਆਉਣਾ ਤੇ ਨਹੀਂ ਹੈ, ਅਸੀਂ ਤੇ ਇਹਦਾ ਸ਼ਿੰਗਾਰ ਕੀਤਾ ਚਲੇ ਜਾਣਾ, ਸ਼ਿੰਗਾਰ ਇੰਨੇ ਕਰਾਇਆ, ਇੰਨੇ ਕਰਾਇਆ, ਇੰਨੇ ਹੀ ਸਾਰਾ ਸਿਸਟਮ ਕੀਤਾ ਤੇ ਅਸੀਂ ਚਲੇ ਗਏ। ਕਿਉਂ ਕਰਨ ਵਾਲਾ ਹੀ ਉਹ, ਕਰਾਉਣ ਵਾਲਾ ਹੀ ਉਹ।
ਜੀ ਬਿਲਕੁਲ, ਸ਼ਿੰਗਾਰ ਤਾਂ ਬਹੁਤ ਵਧੀਆ ਤੁਸੀਂ ਤਰੀਕੇ ਨਾਲ ਕਰ ਰਹੇ ਹੋ, ਜਾਂ ਤੁਸੀਂ ਆਪਾਂ ਕਹਿ ਸਕਦੇ ਹਾਂ ਵੀ ਇਹ ਆਪ ਹੀ ਜਿਹੜਾ ਸ਼ਿੰਗਾਰ, ਆਪਣਾ ਸ਼ਿੰਗਾਰ ਆਪ ਹੀ ਇਹ ਕਰਵਾ ਰਹੇ ਨੇ, ਕਿਉਂਕਿ ਹਰ ਵਾਰੀ ਜਿਹੜੀਆਂ ਤੁਸੀਂ ਸਵਰੂਪ ਤਿਆਰ ਕਰਦੇ ਹੋ ਤੇ ਉਹ ਵੱਖ-ਵੱਖ ਹੀ ਹੁੰਦਾ ਹੈ, ਮਤਲਬ ਵੀ ਜਿੱਦਾਂ ਇਹ ਚਾਹੁੰਦੇ ਨੇ ਤੇ ਉਸੇ ਤਰ੍ਹਾਂ ਹੀ ਹੁੰਦਾ ਹੈ।
ਬਿਲਕੁਲ, ਦੇਖੋ ਆਉਣ ਤੋਂ ਪਹਿਲੇ ਕੀ ਗੱਲ ਹੋਈ ਸੀ ਕਿ ਜੇ ਤੁਹਾਡੇ ਨਾਲ ਪਹਿਲੇ ਸਟਾਰਟਿੰਗ ਗੱਲ ਹੋਈ ਕਿ ਤੁਸੀਂ ਬਾਬਾ ਜੀ ਨੇ ਬੁਲਾਇਆ ਆਪਣੀ ਨਗਰੀ 'ਚ, ਠੀਕ ਹੈ, ਤੇ ਉਸ ਹਿਸਾਬ ਦੇ ਨਾਲ ਸ਼ਿੰਗਾਰ ਹੈ ਕਿ ਬਾਬਾ ਜੀ ਦਾ ਹੁਕਮ ਆਇਆ ਕਿ ਸ਼ਿੰਗਾਰ ਇੱਥੇ ਹੋਣਾ ਚਾਹੀਦਾ, ਕਿ ਮੇਰੇ ਆਉਣ ਤੋਂ ਪਹਿਲੇ ਵੀ ਸ਼ਿੰਗਾਰ ਹੁੰਦੇ ਹੋਊਗੇ, ਮਗਰ ਮਹਾਦੇਵ ਨੂੰ ਜੋ ਸ਼ਿੰਗਾਰ ਦੀ ਸੇਵਾ ਜੋ ਉਹਨਾਂ ਬਖਸ਼ੀ, ਜੋ ਉਹਨਾਂ ਨੂੰ ਕਹਿਣਾ ਮਤਲਬ ਵਧੀਆ ਪ੍ਰਿਯ ਲੱਗਦਾ, ਤੇ ਬਾਬਾ ਤਦੀ ਸੋਮਵਾਰ ਬੁਲਾ ਰਿਹਾ। ਬੜੀ ਦੁਨੀਆ ਕਹਿੰਦਾ ਮਤਲਬ ਹਰ ਗਲੀ ਨੁੱਕਰ 'ਤੇ ਸ਼ਿੰਗਾਰ ਹੋਣ ਲੱਗ ਗਿਆ ਦੇਖਾ ਦੇਖੀ, ਠੀਕ ਹੈ। ਮਗਰ ਕਹਿੰਦਾ ਮਤਲਬ ਭੋਲੇਨਾਥ ਕਹਿੰਦੇ ਹਰ ਚੀਜ਼ ਦਾ ਵਿਧੀ ਹੁੰਦੀ, ਹਰ ਚੀਜ਼ ਦਾ ਸਿਸਟਮ ਹੁੰਦਾ। ਹੁਣ ਮੰਨ ਲਓ ਮੈਂ ਬੈਠਾ ਇੱਥੇ ਆਗਿਆ ਦੇ ਨਾਲ ਬੈਠਾ, ਆਪਾਂ ਭੋਲੇ ਸ਼ੰਕਰ ਦੇ ਚਰਨਾਂ 'ਚ ਬਹਿਣਾ ਆਗਿਆ ਲੈ ਕੇ, ਬਿਨਾਂ ਆਗਿਆ ਤੋਂ ਨਹੀਂ ਬਹਿ ਸਕਦੇ। ਹੁਣ ਮੇਰਾ ਨਾਮ ਕੀ ਸੀ? ਮਨੂ ਚਾਵਲਾ। ਮਨੂ ਚਾਵਲਾ ਤੇ ਭੋਲੇ ਸ਼ੰਕਰ ਨੇ ਕੀ ਰੱਖਤਾ? ਮਹਾਕਾਲ ਦਾ ਸੇਵਕ। ਫਿਰ ਉਸ ਤੋਂ ਬਾਅਦ ਭੋਲੇ ਸ਼ੰਕਰ ਨੇ 2-3 ਸਾਲ ਪਹਿਲੇ ਬਾਬਾ ਜੀ ਨੇ ਬੁਲਾਇਆ ਉੱਥੇ ਅਮਰਨਾਥ ਬੱਸ ਲੈ ਕੇ, ਤੇ ਫਿਰ ਬਾਬਾ ਜੀ ਨਾਮ ਆਉਂਦੇ ਸਾਰ ਕੀ ਰੱਖਤਾ? ਸ਼ਮਸ਼ਾਨੀ ਸੇਵਕ। ਫਿਰ ਉਸ ਤੋਂ ਬਾਅਦ ਇਹ 2023 ਦੇ ਵਿੱਚ ਕੀ ਬਾਬਾ ਜੀ ਨਾਮ ਚੇਂਜ ਕਰਤਾ, ਇੱਧਰ ਆ ਕੇ ਪਦਵੀ ਪ੍ਰਦਾਨ ਕਰਤੀ ਸ਼੍ਰੀ ਸ਼੍ਰੀ 108 ਸ਼ਿਵਦਾ ਨੰਦੀ ਮਨੂ ਚਾਵਲਾ ਮੰਡੇਸ਼ਵਰ।
ਤੁਹਾਨੂੰ ਸ਼ਿਵ ਦਾ ਨੰਦੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਬੜਾ ਮਸ਼ਹੂਰ ਹੈ, ਮੈਂ ਬੜੀ ਵਾਰੀ ਸੁਣਿਆ ਵੀ ਸ਼ਿਵ ਦਾ ਨੰਦੀ ਇਹ ਕਿਉਂ ਕਿਹਾ ਜਾਂਦਾ ਤੁਹਾਨੂੰ, ਇਹਦੇ ਬਾਰੇ ਥੋੜ੍ਹੀ ਜਿਹੀ ਚਾਨਣਾ ਪਾਓ ਸਾਡੇ ਦਰਸ਼ਕਾਂ ਨੂੰ।
ਨੰਦੀ ਮਹਾਰਾਜ ਕਿੱਥੇ ਬੈਠੇ ਹੁੰਦੇ ਆ? ਭੋਲੇ ਸ਼ੰਕਰ ਦੇ ਚਰਨਾਂ 'ਚ ਬੈਠੇ ਨੇ। ਆਪਾਂ ਕਿੱਥੇ ਬੈਠੇ ਹੋਣਾ? ਚਰਨਾਂ 'ਚ ਬੈਠੇ ਆ। ਤੇ ਮਾਲਕ ਨੇ ਆਪਣੇ ਚਰਨਾਂ 'ਚ ਹੀ ਲਾ ਲਈ ਸੇਵਾ। ਇਹ ਮਾਲਕ ਨੇ ਬਖਸ਼ਿਆ ਨੰਦੀ। ਆਪਾਂ ਕਹਿਣਾ ਮਤਲਬ ਕੋਈ ਦੁੱਖ ਦਰਦ ਹੁੰਦਾ, ਆਪਾਂ ਕਹਿਣਾ ਮਤਲਬ ਸਭ ਤੋਂ ਪਹਿਲੇ ਨੰਦੀ ਮਹਾਰਾਜ ਦੇ ਕੰਨ 'ਚ ਕਹਿਣ ਜਾਂਦੇ ਹਾਂ, ਨੰਦੀ ਮਹਾਰਾਜ, ਇਹ ਮੇਰਾ ਕਾਰਜ ਹੈਗਾ, ਬਾਬਾ ਜੀ ਨੂੰ ਦੱਸ ਦਿਓ। ਬਾਬਾ ਜੀ ਮਗਨ ਹੁੰਦੇ ਆ ਆਪਣੀ ਭਗਤੀ ਦੇ ਵਿੱਚ। ਬਾਬਾ ਜੀ ਆਪਣੇ ਕੀ ਨਾਮ ਸੀ, ਇਸ ਸਮੇਂ ਬਾਬਾ ਜੀ ਆਪਣੀ ਬਿਲਕੁਲ ਅੰਤਰ ਧਿਆਨ ਬੈਠੇ ਹੁੰਦੇ ਆ। ਤੇ ਬਾਬਾ ਜੀ ਇਸ ਸਮੇਂ ਤੇ ਉਹਨਾਂ ਨਾਲ ਮਿਲਣਾ ਤਾਂ ਔਖਾ ਹੈਗਾ, ਨੰਦੀ ਜੀ ਨੂੰ ਪਹਿਲੇ ਮਿਲ ਲਈਏ, ਗੱਲ ਤੇ ਉਹ ਪਹੁੰਚਾ ਦੂ। ਤੇ ਭੋਲੇ ਸ਼ੰਕਰ ਹੁਣ ਫਿਰ ਜੋ ਨੰਦੀ ਦਾ ਸਿਸਟਮ ਬਣਾਇਆ, ਜੋ ਧਰਤੀ ਲੋਕ ਤੇ ਭੋਲੇਨਾਥ, ਉਹ ਤੇ ਵਿਰਾਜਮਾਨ ਹੀ ਆ, ਸਾਰੇ ਲੋਕਾਂ 'ਚ ਵਿਰਾਜਮਾਨ ਆ। ਜੋ ਉਹਨੇ ਮਾਲਕ ਨੇ ਚੁਣਿਆ, ਸੇਵਾ ਚੁਣੀ, ਸੇਵਾ ਦਿੱਤੀ, ਤੇ ਨੰਦੀ ਦਾ ਨਾਮ ਵੀ ਉਹ ਉੱਥੋਂ ਹੀ ਆਇਆ। ਹੁਣ ਦੇਖੋ ਸਵਾਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ, ਜਿਹੜੇ ਕਿ ਜਿਨ੍ਹਾਂ ਦੀ ਉਜੈਨ ਦੇ ਸ਼ਿਵਲਿੰਗ 'ਚ ਆਕ੍ਰਿਤੀ ਆਈ, ਉਹ ਵੀ ਕੋਈ ਪ੍ਰਮਾਣ ਦੇ ਰਹੇ ਹੈ ਕਿ ਮੈਂ ਕਿਸੇ ਨਾ ਕਿਸੇ ਰੂਪ ਦੇ ਵਿੱਚ ਹੈਗਾ। ਉਸ ਤੋਂ ਬਾਅਦ ਜੋ ਧਰਤੀ Ludhiana ਦੀ ਧਰਤੀ 'ਤੇ ਆਏ ਤੇ ਉਹਨਾਂ ਨੇ ਜੋ ਨਾਮ, ਮੇਰਾ ਨਾਮ ਕਹਿਣਾ ਨਾਮ ਦਿੱਤਾ ਮੈਨੂੰ, ਸ਼ਿਵ ਦਾ ਨੰਦੀ, ਉਹਨਾਂ ਨੇ ਨਾਮ ਦੇ ਨਾਲ ਗੱਦੀ ਦਿੱਤੀ ਕਿ ਸ਼੍ਰੀ ਸ਼੍ਰੀ 108 ਮੰਡੇਸ਼ਵਰ ਸ਼ਿਵ ਦਾ ਨੰਦੀ ਮਨੂ ਚਾਵਲਾ ਮਹਾਕਾਲ ਭੈਰਵ ਅਖਾੜਾ, ਜੋ ਉਹਨਾਂ ਨੇ ਆਪਣੇ ਨਾਮ ਦੇ ਨਾਲ ਅਟੈਚ ਕੀਤਾ। ਜੋ ਮਾਲਕ ਦਾ ਹੁਕਮ ਆਇਆ ਤਦੇ ਹੋਇਆ। ਤੇ ਮੈਨੂੰ ਨਾ ਬਾਬਾ ਜੀ ਮੈਨੂੰ ਜਾਣਦਾ ਸੀ, ਨਾ ਮੈਂ ਉਹਨਾਂ ਨੂੰ ਜਾਣਦਾ ਸੀ। ਉਹ ਮਾਲਕ ਨੇ ਆਪੇ ਹੀ ਸਹਿਯੋਗ ਬਣਾਇਆ, ਆਪੇ ਹੀ ਮੇਲ ਕਰਾਇਆ, ਆਪੇ ਹੀ ਸਿਸਟਮ ਹੋਇਆ। ਤੇ ਬਾਬੇ ਨੇ ਆਂਦੇ ਸਾਰ ਦੇਖੋ, ਮੈਂ ਤੇ ਉੱਧਰ ਜਾ ਕੇ ਧੂਣੇ 'ਤੇ ਬਹਿਣਾ ਨਹੀਂ ਸੀ, ਜੇ ਧੂਣੇ ਦੀ ਸੇਵਾ ਮਿਲੀ, ਮਾਲਕ ਨੇ ਧੂਣੇ ਦੀ ਸੇਵਾ ਵੀ ਬਖਸ਼ੀ। ਤੇ ਦੇਖੋ ਮੈਨੂੰ 5 ਸਾਲ ਹੋ ਗਏ, ਜਦੋਂ ਕਹਿਣਾ ਮਤਲਬ ਇਸ ਦਰਬਾਰ 'ਚ ਪਹਿਲੇ ਕੋਈ ਹੋਰ ਬਹਿੰਦਾ ਸੀ, ਤੇ ਉਹ 5 ਸਾਲ ਹੋ ਗਏ, ਤੇ ਉਹ ਕਹਿਣਾ ਕਿਸੇ ਵਜ੍ਹਾ ਦੇ ਨਾਲ ਬਾਬੇ ਨੇ ਉਹਨੂੰ ਕਹਿਣਾ ਮਤਲਬ ਨੋ ਐਂਟਰੀ ਕਰਤੀ। ਮੰਨ ਲਓ ਲੜਾਈ ਕੋਈ ਸਿਸਟਮ ਇੱਦਾਂ ਦਾ ਹੋਇਆ, ਕੋਈ ਬੀਤਿਆ ਭਾਣਾ ਇੱਦਾਂ ਦਾ ਬੀਤਿਆ, ਸੇਵਾ ਪੂਰੀ ਹੋ ਗਈ। ਕਿਉਂਕਿ ਇਸ ਦਰਬਾਰ ਜਿਹਨੇ ਹੰਕਾਰ ਕੀਤਾ, ਬਾਬੇ ਨੇ ਗੈਟ ਆਊਟ ਕਰ ਦੇਣਾ। ਮੰਨ ਲਓ ਤੁਸੀਂ ਦਰਬਾਰ 'ਚ ਆ ਕੇ ਹੰਕਾਰ ਨਹੀਂ ਕਰ ਸਕਦੇ, ਬਾਬੇ ਦੇ ਸਾਹਮਣੇ ਆ ਕੇ ਬਹਿ ਕੇ ਕਹਿਣ ਦਾ ਮਤਲਬ ਨਿੰਦਾ ਨਹੀਂ ਕਰ ਸਕਦੇ, ਬਾਬੇ ਦੇ ਸਾਹਮਣੇ ਬਹਿ ਕੇ ਕਿਸੇ ਦਾ ਕਹਿਣਾ ਵਿਗਾੜ ਨਹੀਂ ਸਕਦੇ। ਕਿਉਂ? ਭੋਲੇ ਸ਼ੰਕਰ ਬੈਠੇ, ਉਹ ਕਹਿੰਦਾ ਮੈਂ ਕਰ ਲੂੰਗਾ, ਤੂੰ ਕੌਣ ਹੁੰਦਾ? ਠੀਕ ਹੈ, ਉਹ ਬੰਦੇ ਨੇ ਬਸ ਕੀਤੀ। ਉਸ ਤੋਂ ਬਾਅਦ 5 ਸਾਲ ਬਾਅਦ ਬਾਬੇ ਨੇ ਐਂਟਰੀ ਕਰਾਈ, ਉਹ ਦਰਬਾਰ 'ਚ ਆਏ, ਬਿਠਾਇਆ। ਜਿਹੜੇ ਮਹਾਕਾਲ ਬਾਬਾ ਜੀ ਆਏ ਸੀ, ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ, ਉਹਨਾਂ ਨੇ ਭਬੂਤੀ, ਜਦੋਂ ਭਬੂਤੀ ਦਿੱਤੀ, ਭਬੂਤੀ ਮਸਤਕ ਤੋਂ ਲਾ ਕੇ ਉਸ ਤੋਂ ਬਾਅਦ ਕਹਿੰਦਾ ਭਬੂਤੀ ਆਦੇਸ਼ ਦਾ, ਅੱਜ ਤੋਂ ਬਾਅਦ ਨੰਦੀ ਜਿਹਨੂੰ ਵੀ ਭਬੂਤੀ ਦਊਗਾ, ਉਹਦਾ ਹਰ ਕਹਿੰਦਾ ਕੋਈ ਹਰ ਦੁਨੀਆ ਦਾ ਕੋਈ ਐਸਾ ਕੰਮ ਨਹੀਂ ਜਿਹੜਾ ਰੁਕ ਕਹਿੰਦਾ ਮਤਲਬ ਨਹੀਂ ਹੁੰਦਾ, ਉਹ ਇੱਥੇ ਦਰਬਾਰ 'ਚ ਆਵੇ ਤੇ ਹਰ ਕੰਮ ਨਾਮੁਮਕਿਨ ਮੁਮਕਿਨ ਹੋਊਗਾ। ਕਿ ਦੁਨੀਆ ਦੇ ਇਹ ਨਹੀਂ ਹੈ ਕਿ ਭੂਤ ਪ੍ਰੇਤ, ਕਿ ਉਹ A to Z, ਠੀਕ ਹੈ। ਕੋਈ ਪਹਿਲੇ ਸਟਾਰਟਿੰਗ ਕਿਸੇ ਨੇ ਵਿਸ਼ਵਾਸ ਨਹੀਂ ਕੀਤਾ, ਜਦੋਂ ਬਾਬੇ ਨੇ ਦਿਖਾਇਆ ਚਮਤਕਾਰ, ਹੁਣ ਜਿਹੜੀ ਸੰਗਤ ਆ ਰਹੀ, ਸਭ ਦਾ ਭਲਾ ਹੋ ਰਿਹਾ, ਬਾਬਾ ਕਰ ਰਿਹਾ, ਆਪਾਂ ਤੇ ਕਰ ਨਹੀਂ ਰਹੇ। ਕਿਉਂਕਿ ਮੈਂ ਤਾਂ ਬਾਬੇ ਨੂੰ ਕਿਹਾ, ਮੈਂ ਬਾਬਾ ਮੈਨੂੰ ਕੁਛ ਨਹੀਂ ਪਤਾ, ਤੂੰ ਜਿੱਦਾਂ ਲਾਏਂਗਾ ਕਰੇਂਗਾ, ਤੂੰ ਕਰਨਾ ਤੂੰ ਹੀ ਹੈ, ਮੈਂ ਕੁਛ ਨਹੀਂ ਕਰਨਾ। ਬਾਬਾ ਕਹਿੰਦਾ ਦੇਖ ਤੇ ਤਮਾਸ਼ਾ, ਦੇਖ ਦੁਨੀਆ, ਕਰੂੰਗਾ ਮੈਂ ਹੀ, ਸਮਝੇ? ਤੈਨੂੰ ਮੂਹਰੇ ਲਾਇਆ, ਕੋਈ ਕਾਰਨ ਪਿੱਛੇ ਲਾਇਆ। ਜਿਹੜੇ ਕਹਿੰਦੇ ਤਾਨੇ ਮਾਰਦੇ ਉਹ ਵੀ ਪਿੱਛੇ ਪਿੱਛੇ ਆਓਗੇ। ਕਿ ਸਮੇਂ ਹੈ, ਮਾਲਕ ਦੀ ਮਰਜ਼ੀ, ਕਿਉਂਕਿ ਹੈ ਹੀ ਸਾਰਾ ਹੁੰਦਾ ਹੈ। ਨਹੀਂ ਤੇ ਕਿਸੇ ਨੂੰ ਕੋਈ ਪਾਵਰ ਬਖਸ਼ੀ ਜਾਵੇ, ਉਹ ਪਤਾ ਕਹੂਗਾ ਪਹਿਲੇ ਤਾਂ ਪੈਸੇ ਬਣਾਈਏ। ਹੁਣ ਦੇਖੋ ਜੋ ਬਾਬੇ ਨੇ ਆਪਣੇ ਚਰਨਾਂ 'ਚ ਬਿਠਾਇਆ, ਜੇ ਸ਼ਿਵ ਦਾ ਨੰਦੀ ਬਣਾਇਆ, ਜੇ ਬਾਬੇ ਨੇ ਇੱਕੋ ਚੀਜ਼ ਸਭ ਤੋਂ ਪਹਿਲੇ ਮੇਰੇ 'ਚ ਸਵਾਰਥ ਨਹੀਂ ਹੈ, ਮੈਂ ਬਿਨਾਂ ਸਵਾਰਥ ਕਹਿੰਦਾ ਨਿਸ਼ਕੁਲ ਆ, ਮੈਂ 1 ਰੁਪਈਆ ਨਹੀਂ ਲੈਂਦਾ। ਉੱਥੇ ਕੋਈ ਆਪਾਂ ਮੈਂ ਕਰੋੜ ਰੁਪਏ ਲੈ ਗਿਆ ਜੀ, ਇਹ ਲਓ ਜੀ ਤੁਹਾਡੇ ਲਈ ਗਿਫਟ ਲਿਆ, ਸਾਡਾ ਕਾਰਜ ਹੋ ਗਿਆ। ਮੈਂ ਕਿਹਾ ਸਾਨੂੰ ਨਹੀਂ ਚਾਹੀਦੀ, ਕਿ ਭੋਲੇ ਸ਼ੰਕਰ ਨੂੰ ਦੇ, ਸਾਨੂੰ ਕੀ ਦੇਂਗਾ? ਭੋਲੇ ਸ਼ੰਕਰ ਕਹਿੰਦਾ ਮੈਨੂੰ ਕੀ ਚੜਾਏਗਾ, ਮੈਂ ਦਿੰਦਾ।
ਹਾਂ, ਉਹਦੇ ਕੋਲੇ ਤਾਂ ਲੈਣਾ ਹੈ ਤੇ ਉਹਨੂੰ ਚੜਾਉਣ ਦੀ ਕੋਸ਼ਿਸ਼ ਕਰਦੇ ਲੋਕ।
ਜੋ ਉਹਨੇ ਨੰਦੀ ਬਣਾਇਆ, ਜੋ ਉਹਦੀ ਮੈਂ ਸਵਾਰੀ ਬਣਿਆ, ਜੇ ਬਾਬੇ ਨੇ ਸਵਾਰੀ ਬਣਾਇਆ ਤੇ ਮੈਨੂੰ ਕੀ ਅਰਪਿਤ ਕਰੇਗਾ? ਜੋ ਉਹ ਕਹਿੰਦਾ ਮਾਇਆ ਦੇਣ, ਮਾਇਆਪਤੀ ਖੁਦ ਮੇਰੇ ਕੋਲ ਹੈ, ਮੈਨੂੰ ਮਾਇਆ ਦੀ ਕੀ ਲੋੜ ਹੈ?
ਸਮਝੇ? ਮੈਨੂੰ ਮਾਇਆ ਮੇਰੇ ਵਪਾਰ ਤੋਂ ਮਿਲਦੀ ਹੈ। ਮੇਰਾ ਵਪਾਰ, ਮੈਂ 6 ਦਿਨ ਵਪਾਰ ਕਰਦਾ। ਭੋਲੇ ਸ਼ੰਕਰ ਨੇ ਵਪਾਰ ਵੀ ਦਿੱਤਾ ਹੈ, ਮਗਰ ਵਪਾਰ ਇਮਾਨਦਾਰੀ ਦੇ ਨਾਲ ਆਪਣਾ ਵਪਾਰ ਚਲਾ ਰਿਹਾ, ਪਰਿਵਾਰ ਚਲਾ ਰਿਹਾ, ਠੀਕ ਹੈ। ਮੈਂ ਪਰਿਵਾਰਿਕ ਵੀ ਹੋ ਕੇ ਸੇਵਾ ਵੀ, ਮੇਰੀ ਵਾਈਫ ਵੀ ਸੋਮਵਾਰ ਨਾਲ ਹੁੰਦੀ ਹੈ ਧੂਣ 'ਤੇ, ਉਹ ਵੀ ਨਾਲ, ਉਹਨੂੰ ਵੀ ਸ਼ੌਂਕ ਕਹਿਣਾ ਮਤਲਬ ਉਹਨੂੰ ਇਹ ਅੰਦਰੋਂ ਕਹਿਣਾ ਵਾਲਾ ਆ ਗਈ, ਫੀਲਿੰਗ ਆ ਗਈ, ਮੈਂ ਵੀ ਜਾਣਾ ਹੈ, ਕਿ ਉਹਨੂੰ ਵੀ ਦੇਖਦੀ ਹੈ ਕਿ ਇਹਨਾਂ ਦੁੱਖ ਲੋਕਾਂ ਦੁੱਖ ਜਿਹੜਾ ਦੁੱਖ ਨਿਵਾਰਨ ਹੋ ਰਿਹਾ ਉਹ ਮਹਾਦੇਵ ਕਰ ਰਿਹਾ। ਹੁਣ ਦੇਖੋ ਮੇਰੇ 'ਤੇ ਕੋਈ ਕਸ਼ਟ ਕਿਉਂ ਨਹੀਂ ਆਉਂਦਾ? ਕਿਉਂਕਿ ਮੈਂ ਪੈਸੇ ਨਹੀਂ ਲੈਂਦਾ, ਮੈਂ ਦਾਨ ਨਹੀਂ ਲੈਂਦਾ ਕਿਸੇ ਦਾ। ਹੁਣ ਦੇਖੋ ਜਿਹੜੀ ਸ਼ਿਵਰਾਤਰੀ ਆ ਰਹੀ ਹੈ, 15ਵਾਂ ਪ੍ਰੋਗਰਾਮ ਆ ਰਿਹਾ ਇਸ ਸਾਲ ਆ ਰਿਹਾ, 15ਵਾਂ ਪ੍ਰੋਗਰਾਮ 26 ਫਰਵਰੀ ਨੂੰ, 26 ਫਰਵਰੀ ਦਿਨ ਬੁੱਧਵਾਰ। ਔਰ ਦੇਖੋ ਜਿਹੜਾ ਮਹਾਂਕੁੰਭ ਹੈ, ਮਹਾਂਕੁੰਭ 144 ਸਾਲ ਬਾਅਦ ਆਇਆ ਅਤੇ ਸ਼ਿਵਰਾਤਰੀ ਵੀ 144 ਸਾਲ ਬਾਅਦ ਆਈ ਹੈ, ਕਿਉਂਕਿ ਮਹਾਂਕੁੰਭ ਦੇ ਲਾਸਟ ਜਦੋਂ ਉਸ ਕਹਿਣਾ ਮਤਲਬ ਅੰਤਿਮ ਇਸ਼ਨਾਨ ਹੋਣਾ ਹੈ, ਸ਼ਾਹੀ ਇਸ਼ਨਾਨ ਹੋਣਾ ਨਹੀਂ ਹੈ, ਉਸ ਦਿਨ ਭੋਲੇਨਾਥ ਨੇ ਧਰਤੀ ਲੋਕ 'ਤੇ ਸ਼ਿਵ ਪਰਿਵਾਰ ਕਹਿੰਦੇ ਉਹਨਾਂ ਨੇ ਆਪ ਵਿਰਾਜਮਾਨ ਹੋਣਾ। ਅਤੇ Ludhiana ਦੀ ਧਰਤੀ 'ਤੇ ਵੀ ਦੇਖੋ 144 ਸਾਲ ਬਾਅਦ ਸ਼ਮਸ਼ਾਨ ਧਰਤੀ 'ਤੇ ਵੀ ਕੁੰਭ ਲੱਗਣ ਜਾ ਰਿਹਾ। ਕਿਹੜਾ? ਸ਼ਿਵਰਾਤਰੀ ਦਾ ਲੱਗਣ ਜਾ ਰਿਹਾ। ਭੋਲੇ ਸ਼ੰਕਰ ਆਪ ਆ ਰਹੇ ਆ, ਉਹ ਉਹਨਾਂ ਦੀ ਤਿਆਰੀ ਵੀ ਭੋਲੇ ਸ਼ੰਕਰ ਆਪ ਕਰ ਰਹੇ ਆ। ਅਤੇ ਬੜੀ ਖੁਸ਼ੀ ਦੀ ਗੱਲ ਹੈ, ਆਪਣਾ Ludhiana ਦੀ ਧਰਤੀ ਭੋਲੇ ਸ਼ੰਕਰ ਨੇ ਇਹ ਵੀ ਅਵਸਰ ਬਖਸ਼ਿਆ ਅਤੇ ਆਪਾਂ ਸਾਰੇ ਇਹ ਅਵਸਰ ਦਾ ਕਹਿਣਾ ਆਨੰਦ ਲਈਏ, ਆਪਣੇ ਪਰਿਵਾਰਾਂ ਸਮੇਤ ਆਈਏ, ਭੋਲੇ ਸ਼ੰਕਰ ਆਸ਼ੀਰਵਾਦ ਲਈਏ, ਉਹਨਾਂ ਦੇ ਭਜਨਾਂ ਦਾ ਆਨੰਦ ਲਈਏ।
ਬਹੁਤ ਵੱਡੀ ਗੱਲ ਹੈ, ਕਿਉਂਕਿ ਇਹ ਜਿਹੜੀ ਸੇਵਾ ਹੈ ਇਹ ਬੜੇ ਭਾਗਾਂ ਵਾਲਿਆਂ ਨੂੰ ਮਿਲਦੀ ਹੈ। ਜਿੱਦਾਂ ਤੁਸੀਂ ਹੁਣ ਗੱਲ ਕੀਤੀ ਹੈ ਵੀ ਜੇ 144 ਸਾਲ ਬਾਅਦ ਜਿਹੜੇ ਕੁੰਭ ਜਿਹੜਾ ਉੱਥੇ ਲੱਗਿਆ ਹੈ ਤੇ ਉਹਦੇ ਦਰਮਿਆਨ ਹੀ ਜਿਹੜੀ ਸ਼ਿਵਰਾਤਰੀ ਵੀ ਆ ਰਹੀ ਹੈ, ਤੇ ਉਹ ਵੀ 144 ਸਾਲ ਬਾਅਦ ਹੀ ਇਹ ਜਿਹੜਾ ਮੌਕਾ ਮਿਲਿਆ ਆ ਇਹ ਲੋਕਾਂ ਨੂੰ ਦਰਸ਼ਨ ਕਰਨ ਦਾ, ਜਾਂ ਲੋਕਾਂ ਨੂੰ ਬਹੁਤ ਸੁਭਾਗੇ ਲੋਕ ਹੋਣਗੇ ਜਿਹੜੇ ਇਸ ਸ਼ਿਵਰਾਤਰੀ ਤੇ ਮਹਾਦੇਵ ਦੇ ਦਰਸ਼ਨ ਕਰਨਗੇ।
ਹੋਰ ਸੁਣੋ, ਹੋਰ ਕਹਿਣਾ ਮਤਲਬ ਹੋਰ ਵਧੀਆ ਗੱਲ ਕਿ ਭੋਲੇ ਸ਼ੰਕਰ ਦੇਖੋ ਜਿਹੜੀ ਮਹਾਂਕੁੰਭ ਕਿੱਥੇ ਲੱਗਦਾ, ਕਿੱਥੇ ਲੱਗਦਾ? ਗੰਗਾ ਮਈਆ, ਠੀਕ ਹੈ, ਪ੍ਰਯਾਗਰਾਜ ਗੰਗਾ ਮਈਆ ਹੈ, ਠੀਕ ਹੈ। ਅਤੇ ਗੰਗਾ ਮਈਆ ਕਿੰਦੇ ਜਟਾਂ 'ਚੋਂ ਆਉਂਦੀ? ਭੋਲੇ ਸ਼ੰਕਰ ਦੀ। ਅਤੇ ਭੋਲੇ ਸ਼ੰਕਰ ਜਿੰਨਾ ਜਟਾਂ 'ਚੋਂ ਗੰਗਾ ਨਿਕਲਦੀ ਉਹ ਖੁਦ ਹੀ ਆ ਰਿਹਾ, ਸਮਝੇ? ਉਹ ਆ ਰਿਹਾ ਨਹੀਂ ਆ ਰਿਹਾ? ਅਤੇ ਕਹਿੰਦੇ 144 ਸਾਲ ਬਾਅਦ ਕਹਿੰਦਾ ਉੱਥੇ 12 ਸਾਲ 'ਤੇ ਕੁੰਭ ਲੱਗਦਾ, ਠੀਕ ਹੈ, ਲੱਗਦਾ ਨਹੀਂ ਲੱਗਦਾ? ਅੱਧ ਕੁੰਭ 6 ਸਾਲ ਬਾਅਦ, ਉਸ ਤੋਂ ਬਾਅਦ 3 ਸਾਲ ਬਾਅਦ। ਉਹ ਕਹਿੰਦੇ 144 ਸਾਲ ਦਾ ਜਿਹੜਾ ਪੁੰਨ ਲੈਣਾ ਇੱਥੇ ਆ ਕੇ, ਕਹਿਣਾ ਮਤਲਬ ਸ਼ਿਵਰਾਤਰੀ ਨੂੰ ਆਓ, ਫਿਰ ਦੇਖੋ ਨਜ਼ਾਰਾ। ਭੋਲੇ ਸ਼ੰਕਰ ਪ੍ਰਸੰਨ ਰੂਪ 'ਚ ਬੈਠੇ ਹੋਏ ਹੈ, ਬੈਠੇ ਨਹੀਂ ਬੈਠੇ ਸਾਰੀ ਸੰਗਤਾਂ ਨੂੰ। ਨਾਲੇ ਇਹ ਦਰਬਾਰ ਵੀ ਕਿਹੜਾ? ਸ਼ਮਸ਼ਾਨ। ਕਹਿੰਦੇ ਜਾਣਾ ਪੜੇਗਾ ਸ਼ਮਸ਼ਾਨ, ਸਮਝੇ? ਕਿਉਂ ਕਹਿੰਦੇ ਆ ਕਿ ਸ਼ਮਸ਼ਾਨ 'ਚ ਹੀ ਸਭ ਕੁਛ ਹੈ, ਜਿੱਥੇ ਮਰਜ਼ੀ ਭੱਜ ਲਓ ਸ਼ਮਸ਼ਾਨ 'ਚ ਹੀ ਮਿਲਣਾ। ਹੁਣ ਭੋਲੇ ਸ਼ੰਕਰ ਜੀ ਆ ਰਹੇ ਹੈ, ਸਭ ਦਾ ਸਾਹ ਕਹਿੰਦੇ ਆਪਾਂ ਕੀ ਕਰ ਸਕਦੇ ਉਹਨਾਂ ਲਈ, ਕਿਉਂਕਿ ਸਭ ਕੁਝ ਦਿੱਤਾ ਹੁੰਦਾ ਹੈ, ਸਾਡਾ ਤਾਂ ਹੈ ਨਹੀਂ। ਜੇ ਇਨਸਾਨ ਕੋਈ ਕਹਿਣਾ ਮਤਲਬ ਕੋਈ ਆਪਣੀ ਕਿਸੇ ਵੀ ਜਰੀਏ ਕੋਈ ਕਮਾਉਂਦਾ, ਉਹ ਪਰਮਾਤਮਾ ਥਰੂ ਕਮਾਉਂਦਾ, ਜੋ ਉਹਦੀ ਆਸ਼ੀਰਵਾਦ ਹੁੰਦਾ ਤਦੀ ਕਮਾਈ ਹੁੰਦੀ ਹੈ। ਤੁਸੀਂ ਵਪਾਰ ਵੀ ਕਰਦੇ ਹੋ, ਜੋ ਉਹਦੀ ਕਿਰਪਾ ਨਾ ਹੋਵੇ ਤੁਹਾਡੇ ਕੰਮ 'ਚ ਬਰਕਤ ਹੀ ਨਹੀਂ ਪੈਣੀ। ਪੈਣੀ ਹੈ? ਉਹ ਮਾਲਕ ਕਹਿੰਦਾ ਤੂੰ ਕੀ ਮੇਰੇ ਲਈ ਕਰ ਸਕਦਾ, ਕੀ ਕੀ ਦੇ ਸਕਦਾ? ਕੁਛ ਨਹੀਂ ਦੇ ਸਕਦਾ, ਕਿਉਂਕਿ ਮੈਂ ਹੀ ਤੈਨੂੰ ਦਿੱਤਾ ਹੈ। ਮੈਂ ਕਿਹਾ ਤੂੰ ਇੱਕੋ ਹੀ ਕਰ ਸਕਦਾ ਪ੍ਰੇਮ, ਆ ਪ੍ਰੇਮ ਦੇ ਨਾਲ ਆ, ਝੋਲੀਆਂ ਭਰ ਕੇ ਲੈ ਜਾ ਜਿੰਨੀਆਂ ਭਰਨੀਆਂ, ਹੋਰ ਜਿੰਨੀਆਂ ਬੋਰੀਆਂ ਭਰਨੀਆਂ ਲੈ ਜਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਸੋ ਤੁਸੀਂ ਸੁਣਿਆ ਵੀ ਜਿਹੜੇ ਮਹਾਂਕੁੰਭ ਜਿਹੜਾ ਪ੍ਰਯਾਗਰਾਜ ਦੇ ਵਿੱਚ ਲੱਗ ਰਿਹਾ ਵਾ, 144 ਸਾਲ ਬਾਅਦ ਜਿਹੜਾ ਉਹ ਇਹ ਮਹਾਂਕੁੰਭ ਲੱਗਿਆ ਆ, ਪਰ ਇਸੇ ਦਰਮਿਆਨ ਜਿਹੜੀ ਹੈਗੀ ਹੈ ਸ਼ਿਵਰਾਤਰੀ ਵੀ ਜਿਹੜੀ ਆ ਰਹੀ ਹੈ 26 ਤਰੀਕ ਨੂੰ, ਦਿਨ ਬੁੱਧਵਾਰ, ਤੇ ਇਹ ਵੀ 144 ਸਾਲ ਬਾਅਦ ਕਹਿੰਦੇ ਐਸਾ ਜਿਹੜਾ ਹੈਗਾ ਯੋਗ ਰਲਿਆ ਆ ਵੀ ਸ਼ਿਵਰਾਤਰੀ ਵੀ ਆ ਰਹੀ ਹੈ ਤੇ ਮਹਾਂਕੁੰਭ ਵੀ ਜਿਹੜਾ ਚੱਲਿਆ, ਤੇ ਇਸ ਜਗ੍ਹਾ ਦੇ ਉੱਤੇ ਸ਼ਮਸ਼ਾਨ ਦੇ ਵਿੱਚ ਭੋਲੇਨਾਥ ਵਿਰਾਜਮਾਨ ਨੇ। ਤੇ ਤੁਹਾਨੂੰ ਤਸਵੀਰਾਂ ਇੱਕ ਵਾਰੀ ਫਿਰ ਦਿਖਾ ਦਿੰਦੇ ਆ, ਕਿਉਂਕਿ ਇਹ ਪ੍ਰਸੰਨ ਰੂਪ ਦੇ ਵਿੱਚ ਜਿਹੜਾ ਸਵਰੂਪ ਜਿਹੜਾ ਇਹ ਤਿਆਰ ਕੀਤਾ ਜਾ ਰਿਹਾ ਹੈ। ਇਹ ਸ਼ਿਵਰਾਤਰੀ ਦੀਆਂ ਤਿਆਰੀਆਂ ਵੀ ਕਹਿ ਲਓ, ਹਰ ਸੋਮਵਾਰ ਜਿਹੜਾ ਹੈਗਾ ਆ ਇਹਨਾਂ ਦਾ ਸ਼ਿੰਗਾਰ ਹੁੰਦਾ ਆ ਭੋਲੇਨਾਥ ਦਾ, ਤੇ ਲੋਕ ਦੂਰੋਂ ਦੂਰੋਂ ਆਣ ਕੇ ਇੱਥੇ ਨਤਮਸਤਕ ਹੁੰਦੇ ਨੇ ਤੇ ਭੋਲੇਨਾਥ ਦਾ ਜਿਹੜਾ ਆਸ਼ੀਰਵਾਦ ਲੈਂਦੇ ਨੇ। ਪਰ ਇਸ ਵਾਰੀ ਜਿਹੜੀ ਸ਼ਿਵਰਾਤਰੀ ਆਉਣ ਵਾਲੀ ਹੈ ਤੇ ਇਹ ਬੜੀ ਭਾਗਾਂ ਵਾਲੇ, ਨਸੀਬਾਂ ਵਾਲਿਆਂ ਲੋਕਾਂ ਵਾਸਤੇ ਹੀ ਹੋਏਗੀ ਜਿਹੜੇ ਇੱਥੇ ਆਣ ਕੇ ਭੋਲੇਨਾਥ ਜੀ ਦੇ ਦਰਸ਼ਨ ਕਰਨਗੇ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਤੇ ਆਪਣੇ ਜਿਹੜੇ ਵਿਚਾਰ ਨੇ ਉਹ ਸੱਭਿਆ ਭਾਸ਼ਾ ਦੇ ਵਿੱਚ ਦੇਣਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live.